ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਰਦਾਰ ਜੀ ਨੂੰ ਇੱਕ ਬਹੁਤ ਜ਼ਰੂਰੀ ਕੰਮ, ਕੰਮ ਇਹ ਆ ਵੀ ਕੰਮਾਂ ਚੋਂ ਕੰਮ ਵੀ ਕੋਈ ਨਹੀਂ, ਕੰਮਾਂ ਚੋਂ ਕੰਮ ਬਹੁਤ ਜ਼ਿਆਦਾ ਜ਼ਰੂਰੀ।
ਬਹੁਤ ਜ਼ਰੂਰੀ ਕੰਮ ਆ, ਤੈਨੂੰ ਕਿਆ ਪਤਾ, ਬਹੁਤ ਜ਼ਰੂਰੀ।
ਜੀ ਆਪਾਂ ਡਾਕਟਰ ਕੋਲ ਜਾ ਕੇ ਆਉਣਾ, ਨਾਲੇ ਇੱਕ ਬਲੱਡ ਟੈਸਟ ਜਿਹਾ ਹੋਇਆ ਤਾਂ ਉਹਦੀ ਰਿਪੋਰਟ ਕਿਹਾ ਤਾਂ ਡਾਕਟਰ ਨੇ ਜੈਸਮੀਨ ਤੂੰ ਆਉਣੀ ਚਾਹੀਦੀ ਆ, ਤੇਰਾ ਮੂੰਹ ਦੇਖ ਕੇ ਦੱਸੂਗੇ ਫਿਰ ਮੈਂ ਕਿੰਨਾ ਕੁ ਫਰਕ, ਕਿੰਨਾ ਕੁ ਨਹੀਂ।
ਪਹਿਲਾਂ ਰੋਪੜ, ਉੱਥੇ ਨਹੀਂ ਜਾਣਾ ਡਾਕਟਰ ਕੋਲ, ਰੋਪੜ ਵੀ ਜਾਣਾ।
ਫਿਰ ਆਏਂ ਕਰ।
ਇੱਕ ਜਵੈਲਰੀ।
ਰੋਪੜ ਕਿਆ ਕਰਨਾ ਹੁਣ?
ਜਵੈਲਰੀ ਲੈ ਕੇ ਆਣੀ ਆ।
ਅੱਛਾ।
ਤੇ ਲੈ ਕੇ ਆਣਾ ਕੇਕ ਵਗੈਰਾ ਸਿਲੈਕਟ ਕਰਕੇ ਆਣਾ ਆਪਾਂ ਉੱਥੇ ਤੇ ਡੈਕੋਰੇਸ਼ਨ ਦਾ ਸਮਾਨ।
ਜ਼ਰੂਰੀ ਹੈ। ਫਿਰ ਆਏਂ ਕਰਦੇ ਆ, ਪਹਿਲਾਂ ਡਾਕਟਰ ਕੋਲ ਜਾ ਕੇ ਫਿਰ ਉੱਧਰ ਦੀ ਬਾਜ਼ਾਰ ਜਾ ਜਾਂਦੇ, ਹੋਰ ਕਿਆ ਕਰਨਾ। ਜ਼ਰੂਰੀ ਤਾਂ ਹੈਗਾ ਵੀ ਇਹ ਵੀ ਸਮਾਨ। ਫਿਰ ਐਂ ਕਰਦੇ ਡਾਕਟਰ ਕੋਲ ਜਾ ਕੇ।
ਡਾਕਟਰ ਕੋਲ ਜਾ ਕੇ ਉੱਧਰ ਨੂੰ ਲੰਘ ਜੂਗੇ ਆਪਾਂ ਜਾਂਦੇ ਜਾਂਦੇ ਲੈ ਕੇ ਉਹ।
ਨਹੀਂ, ਫਿਰ ਦੇਖ ਲਿਓ ਜੇ ਟਾਈਮ ਹੋਇਆ ਰਵਿੰਦਰ
ਨਹੀਂ, ਕੇਕ ਹੁਣ ਕੱਲ੍ਹ ਕੁੱਲ ਨੂੰ ਸਿਲੈਕਟ ਕਰ, ਅੱਜ ਹੀ ਕਰਕੇ ਆਉਣਾ?
ਸਿਲੈਕਟ ਅੱਜ ਹੀ ਕਰ ਆਉਣਾ।
ਸਰਪ੍ਰਾਈਜ਼ ਆਪਾਂ ਵੀਡੀਓ 'ਚ ਦਵਾਂਗੇ।
ਹਾਂ, ਕੱਲ੍ਹ ਨੂੰ ਤੁਸੀਂ ਜਦ ਲਿਆਉਂਗੇ ਜਦ ਦਿਖਾ ਲਿਓ ਵੀਡੀਓ 'ਚ।
ਹਾਂ।
ਫਟਾਫਟ ਸਿਲੈਕਟ ਕਰ ਦੇਣਾ ਆਪਾਂ।
ਬਾ ਉੱਥੇ ਜਾਣਾ ਇਹਨਾਂ ਨੇ ਹੁਣ ਕੇਕ ਵਾਲੀ ਦੁਕਾਨ ਪਰ, ਉੱਥੇ ਦੇ ਤੇਰੇ ਦੀ ਸਵਾਹ ਖੇ ਖਾ ਕੇ, ਹੈਂ।
ਸਵਾਹ ਖੇ।
ਇੱਕ ਮਿੰਟ, ਇੱਕ ਮਿੰਟ।
ਮੰਮੀ, ਪਤਾ ਕਿਆ ਹੈ, ਉੱਥੇ ਉਹ ਵੀ ਮਿਲਦੇ ਆ ਹੌਟ ਡੌਗ ਜੇ, ਹੈਂ।
ਰਵਿੰਦਰ ਤਾਂ ਮੰਮੀ ਕੁਛ ਨਹੀਂ ਖਾਂਦਾ, ਅਸੀਂ ਉਹ ਖਾਣੀ ਆ।
ਮੈਂ ਅੱਜ ਖਾਧਾ ਨਹੀਂ।
ਬਰਗਰ ਮਿਲਦੇ ਬਣੇ ਬਣਾਏ ਦੂਏ ਜਿਹੜੇ ਹੁੰਦੇ ਆ, ਹੈਂ। ਇੱਕ ਮਿਲਦੇ ਆ ਉੱਥੇ ਆਹ ਕਿਆ ਕਹਿੰਦੇ ਹੁੰਦੇ ਇਹਨੂੰ, ਸੈਂਡਵਿਚ, ਹੈਂ, ਪੈਟੀਆਂ, ਉੱਥੇ ਬਥੇਰਾ ਕੁਛ ਮਿਲਦਾ।
ਮੰਮੀ, ਪਨੀਰ ਵਾਲੇ ਸੈਂਡਵਿਚ ਨਹੀਂ ਮਿਲਦੇ, ਪਨੀਰ ਵਾਲੀਆਂ ਪੈਟੀਆਂ ਨਹੀਂ ਮਿਲਦੀਆਂ, ਕਿਆ ਕਰੇ ਬਸ।
ਮੰਮੀ, ਭਾਜੀ ਨਾ ਅੱਜ, ਵੈਸੇ ਨੂਰ ਦਾ ਪਾਪਾ ਅੱਜ ਕੁਛ ਖਾਣੇ ਨੂੰ ਲੈ ਕੇ ਆਇਆ ਸੀਗਾ।
ਹਾਂ।
ਤੁਸੀਂ ਛੱਡਿਆ ਸਾਡੇ ਨਾਲ, ਤੁਸੀਂ ਵੀ ਤਾਂ ਖਾਧਾ, ਮੈਂ ਨਹੀਂ ਖਾਧਾ, ਤੁਸੀਂ ਸਾਰਿਆਂ ਨੇ ਖਾਧਾ।
ਅੱਛਾ।
ਜਾਂ ਤੁਸੀਂ
ਜੇ ਨਾ ਹੁਣ ਜੇ ਇੱਕ ਬੰਦਾ ਡਾਈਟਿੰਗ ਪਰ ਚੱਲਦਾ ਵੇ, ਸਾਰੇ ਡਾਈਟਿੰਗ ਪਰ ਹੋ ਜਾਈਏ।
ਤੁਸੀਂ ਐ ਸਾਨੂੰ ਕਹਿ ਦਿੰਦੇ ਸਵਾਹ ਖੇ ਇਹਨਾਂ ਨੇ ਖਾਣਾ।
ਹਾਂ।
ਕਿੱਦਾਂ ਕਹਿ ਸਕਦੇ
ਬੰਦਾ ਕਹਿੰਦਾ ਉਹ ਚੰਗਾ ਲੱਗਦਾ ਹੈ ਜਿਹੜਾ ਖੁਦ ਅਮਲ ਕਰੇ।
ਖਾਵੇ ਨਾ।
ਬਸ ਹੁਣ कहीं पे निगाहें, कहीं पे इशारे, कहीं पे तीर, कहीं पे बाजा।
ਹਾਂ, ਹਾਂ, ਕਿਹੜਾ ਡਾਇਲੌਗ ਦਾ?
कहीं पे निशाना, कहीं पे तीर।
ਨਹੀਂ, कहीं पे तीर, कहीं पे बाजा।
ਬਾਜਾ। ਮੈਂ
ਨਹੀਂ ਤਾਂ ਕੱਲ
ਤੁਸੀਂ ਸਮਝ ਗਏ ਨਾ?
तीर, ਸਿੱਧਾ ਨਹੀਂ ਬਾਜਾ, ਕਹੀਂ ਪੇ ਬਾਜਾ।
ਹਾਂ, ਹੋਰ ਮੈਂ
ਸਮਝ ਗਏ ਨਾ ਗੱਲ?
ਬਾਜਾ ਹੋ।
ਮੈਂ ਸਮਝ ਗਿਆ।
ਬਸ ਫਿਰ।
ਸਮਝ ਗਿਆ ਮੈਂ ਗੱਲ।
ਹੋਰ ਇੱਕ
ਸੁਣ ਲਓ ਜੀ ਸਾਰੇ ਜਾਣੇ, ਰਵਿੰਦਰ ਸਿੰਘ ਮੇਰੇ ਤੇ ਬਹੁਤ ਅਤਿਆਚਾਰ ਕਰਦਾ ਹੈ।
ਹਾਂ।
ਹਾਂ।
ਲੈ ਦੱਸ।
ਡੋਮੈਸਟਿਕ ਵਾਇਲੈਂਸ ਦਾ ਕੇਸ ਪਾਉਣਾ ਹੈ ਰਵਿੰਦਰ ਤੇ।
ਅੱਛਾ, ਉਹਦਾ ਭਾਈ ਪਤਾ ਹੀ ਆ ਸਾਰਿਆਂ ਨੂੰ, ਵੀਡੀਓ ਦੇਖਣੇ ਵਾਲਿਆਂ ਨੂੰ, ਵੀ ਕਿੰਨਾ ਕੁ ਅਤਿਆਚਾਰ ਹੁੰਦਾ ਤੇਰੇ ਪਰ।
ਜਿਸ ਤਨ ਲੱਗੇ ਸੋ ਤਨ ਜਾਣੇ।
ਹਾਂ, ਚੱਲ ਕੋਈ ਨਾ।
ਦੂਸਰੇ ਦੀ ਲੱਡੂ ਦੇ ਵਿੱਚ ਥਾਲ ਨਹੀਂ, ਦੂਸਰੇ ਦੀ ਥਾਲੀ ਦੇ ਵਿੱਚ ਲੱਡੂ ਹਮੇਸ਼ਾ ਛੋਟਾ ਨਹੀਂ, ਬੜਾ ਹੀ ਲੱਗਦਾ।
ਠੀਕ ਆ, ਚੱਲ ਸਮਝ ਗਿਆ ਮੈਂ ਗੱਲ ਤੇਰੀ।
ਹੈਂ? ਤੇ ਹੁਣ ਮੈਨੂੰ ਐਂ ਦੱਸੋ ਵੀ ਕੇਕ ਕੱਲਾ ਬੁੱਕ ਕਰਾ ਕੇ ਹੀ ਆਉਣਾ?
ਥੋੜਾ ਜਿਹਾ ਕੁਛ ਹੋਰ ਵੀ ਸਮਾਨ ਲੈ ਕੇ ਆਉਣਾ, ਉਹ ਕੇਕ ਬੁੱਕ ਕਰਾਇਓ ਨਾ।
ਕੇਕ,
ਅਗਲੇ ਦਿਨ ਤੁਸੀਂ ਲੈ ਆਇਓ ਜਾ ਕੇ।
ਬਾਕੀ ਡੈਕੋਰੇਸ਼ਨ ਦਾ।
ਡੈਕੋਰੇਸ਼ਨ ਦਾ ਸਮਾਨ।
ਸਾਰਾ ਕੁਛ ਅੱਜੇ ਆ ਜੂਗਾ ਇਹਨਾਂ ਦਾ।
ਅੱਛਾ।
ਹਾਂ। ਹੋਰ ਕਿਆ? ਇਕੱਠਾ ਹੀ ਇੱਕ ਵਾਰ ਕਰਕੇ ਕੰਮ ਨਿਬੇੜਿਆ
ਤੇ ਠੀਕ ਹੈ। ਕੇਕ ਹੋ ਗਿਆ, ਡੈਕੋਰੇਸ਼ਨ ਦਾ ਸਮਾਨ ਹੋ ਗਿਆ, ਔਰ ਆਪਣਾ
ਅਸੀਂ ਕੁਛ ਦੇਖਣਾ ਆਪਣੇ ਖਾਤਰ ਜੁਐਲਰੀ ਚ
ਜੁਐਲਰੀ ਹੈ। ਜੁਐਲਰੀ ਜੇ ਤਾਂ ਦੇਖਣੀ ਆ ਬਾਈ ਸਸਤੀ ਜੀ, ਫਿਰ ਤਾਂ ਮੈਂ ਚੱਲਦਾ, ਨਹੀਂ ਮੈਂ।
ਬਸ ਕੋਈ ਸਸਤੀ ਮਾਸਤੀ 50,000 ਤੱਕ ਦੇਖ ਲੈਣੀ ਆਪਾਂ ਨੇ, ਸੁਨਿਆਰੇ ਕੋਲ।
ਬੱਲੇ, ਬੱਲੇ, ਬੱਲੇ। ਮਾਰਨਾ ਗਰੀਬ।
ਨਹੀਂ, ਪ੍ਰੋਗਰਾਮ ਆਇਆ ਹੁਣ ਘਰ 'ਚ, ਪ੍ਰੋਗਰਾਮ ਦੇ ਸਿਰੇ ਚੀਜ਼ ਲੈ ਹੁੰਦੀ ਹੁੰਦੀ ਆ।
ਬਹਾਨੇ ਨਾਲ ਲੈ ਆਉਂਦੀ।
ਹੋਰ ਕਿਆ?
ਚੱਲ ਕੋਈ ਨਾ, ਦਵਾ।
ਅਸੀਂ ਕਿਹੜਾ ਸੋਨਾ ਮੰਗਣ ਡਏ ਆ, ਜੁਐਲਰੀ ਮੰਗਣ ਡਏ। ਜੇ ਕਿਤੇ ਸੋਨਾ ਮੰਗ ਲਈਏ ਫਿਰ।
ਇਹ ਵੀ ਸ਼ੌਂਕ ਕੋਈ ਇੱਕ ਟਾਈਮ ਹੁੰਦਾ ਤਾਂ ਹੀ ਪਾਉਂਦੀ ਆ।
ਚੱਲ ਕੋਈ ਨਾ, ਦੇਖਦੇ ਆ। ਐ ਤਾਂ ਮੈਨੂੰ ਪਤਾ ਵੀ ਕਰਦੀਆਂ ਤਾਂ ਮੰਮੀ ਮਜ਼ਾਕ ਆ ਇਹ। ਲੈਣਾ।
ਮਜ਼ਾਕ ਨਹੀਂ ਹੈਗਾ, ਸੀਰੀਅਸ ਆ।
ਹਾਂ, ਮਜ਼ਾਕ, ਮਜ਼ਾਕ, ਮਜ਼ਾਕ।
ਹਾਂ, ਮਜ਼ਾਕ ਨਹੀਂ ਹੈ। ਜੇ ਪ੍ਰੋਗਰਾਮ ਘਰ ਵਿੱਚ ਹੋਵੇ ਫਿਰ ਇਹ ਮਜ਼ਾਕ ਹੋਊਗਾ ਵੀ ਨਹੀਂ ਚੀਜ਼ਾਂ ਲੈਣ? ਮਜ਼ਾਕ ਨਹੀਂ ਹੈਗਾ,
ਇਹ ਤਾਂ ਕੰਮ ਔਖਾ।
ਤੁਹਾਡੇ ਘਰ ਦੇ ਜੀਆਂ ਵਿੱਚ ਵਾਧਾ ਹੋ ਰਿਹਾ, ਤਾਂ ਕਰਕੇ ਸਾਡਾ ਬਣਦਾ।
ਹੋਰ ਭਾਈ ਹੋਰ।
ਚੱਲ ਕੋਈ ਨਾ।
ਮਹਾਰਾਜ ਨੇ ਟਾਈਮ ਲਿਆਂਦਾ
ਆਗਿਆ ਕਾ ਪਾਲਣ ਕਰੋ।
ਚੱਲ ਕੋਈ ਨਾ ਭਾਈ।
ਮੰਮੀ ਨੇ ਇਹ ਗੱਲ ਪਾਪੇ ਨੂੰ ਮਾਰਨੀ ਚਾਹੀਦੀ। ਮਾਲਾ ਵਾਲੀ ਮੰਮੀ ਐ ਕਰਦੀ ਹੁੰਦੀ ਆ, ਤੁਹਾਡੇ ਘਰ 'ਚ ਮੈਂ ਹੀ ਆ ਗਈ, ਜੇ ਕੋਈ ਹੋਰ ਹੁੰਦਾ ਦੇਖਦੇ। ਉਹ ਪਾਪਾ ਨੇ ਕਹਿਣਾ, "ਅੱਛਾ, ਹੁਣ ਮੇਰਾ ਹੋ ਗਿਆ।" ਫਿਰ ਕਹਿੰਦੇ, "ਨਾ, ਮੇਰਾ ਘਰ," ਜੇ ਕੋਈ ਗੱਲ ਕਰਨੀ ਹੋਵੇ, "ਮੇਰਾ ਘਰ ਤਾਂ ਇੰਨਾ ਸੋਹਣਾ ਹੈ।" ਪਾਪਾ ਕਹਿੰਦੇ, "ਅੱਛਾ, ਹੁਣ ਤੇਰਾ ਹੋ ਗਿਆ।"
ਇਹ ਠੀਕ ਆ, ਮੌਕੇ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਅੱਛਾ, ਤੁਹਾਡੇ ਨਾਲ ਮੈਂ ਹੀ ਕੱਟ ਗਈ, ਜੇ ਕੋਈ ਹੋਰ ਹੁੰਦੀ ਫਿਰ ਕੱਟ ਕੇ
ਆ ਲੈ।
ਕਦੇ ਮੈਂ ਗੱਲ ਮਾਰਨੀ ਕੱਢ ਕੇ, ਮੇਰੇ ਬਗੈਰ ਨਹੀਂ ਸਰਨਾ। ਕਦੇ ਜੈਸਮੀਨ ਨੇ ਕਹਿ ਦੇਣੀ, ਮੇਰੇ ਬਗੈਰ ਨਹੀਂ ਸਰਨਾ, ਮੈਂ ਮਾਰੀ, ਮੈਂ ਇਹ ਗੱਲ ਕੱਢ, ਮੈਂ ਦੋਹਾਂ ਨੇ ਇੱਕ ਗੱਲ ਮਾਰ ਜਣੀ ਕੱਢ ਕੱਢ ਕੇ। ਹਾਂ। ਵੀ ਹਾਂ ਭਾਈ, ਦੋਹਾਂ ਦਾ ਹੀ ਸਹੀ ਹੈ।
ਹਾਂ।
ਦੋਹੇ ਸਹੀ ਹੈ ਭਾਈ, ਕਿਸੇ ਬਾਝੋਂ ਨਹੀਂ ਸਰਦਾ।
ਨਹੀਂ, ਠੀਕ ਆ, ਠੀਕ ਆ।
ਆਪਣਾ ਮੌਕਾ ਗੱਲ ਕਰਨੇ ਦਾ ਛੱਡਣਾ ਨਹੀਂ ਚਾਹੀਦਾ।
ਛੱਡਣਾ ਨਹੀਂ ਚਾਹੀਦਾ।
ਦੀਦੀ ਤੇ ਭਾਜੀ ਦੀ ਇੱਕ ਦਿਨ ਵੀਡੀਓ ਬਣਾਇਓ ਗੁਪਤ, ਤੁਸੀਂ ਦੇਖਿਓ ਯੁੱਧ ਚੱਲਦਾ ਹੁੰਦਾ ਜਦੋਂ।
ਉਹ ਤਾਂ ਫਿਰ ਚੱਲਣਾ।
ਉਹ ਤਾਂ ਫਿਰ ਸਭ 'ਚ ਚੱਲਦਾ।
ਉਹ ਯੁੱਧ ਹੋਰ ਆ ਨਾ।
ਨਹੀਂ, ਨਹੀਂ, ਉਹ ਮੈਂ ਗੱਲ ਕਰਦਾ, ਸਭ 'ਚ ਚੱਲਦਾ।
ਸਭ 'ਚ ਚੱਲਦਾ ਏ।
ਸਭ 'ਚ ਵਾਲਾ ਯੁੱਧ ਨਹੀਂ ਨਾ ਹੈਗਾ, ਉਹ
ਜਿੱਥੇ ਕਿਸੇ ਦੇ ਦੋ ਭਾਂਡੇ ਹੋਣਗੇ, ਉਹ ਤਾਂ ਉਹੀ ਖੜਕਦੇ ਆ।
ਹਾਂ।
ਲੱਗੇ ਖੜਕਣ।
ਲੈ।
ਤੇ ਹੁਣ ਤੁਸੀਂ ਐਂ ਕਰੋ, ਚਲੋ ਫਿਰ ਫਟਾਫਟ। ਆ ਦੀਦੀ, ਤੜਕਾ ਚੱਲ ਮੰਮੀ ਲਾ ਲੂਗੀ।
ਬਣਾਉਣਾ ਕਿਆ ਏ ਅੱਜ?
ਸਮਾਨ ਤਿਆਰ ਕਰ ਲਿਆ ਸਾਰਾ।
ਦਾਲ ਬਣਾ।
ਦਾਲ ਬਣਾ ਲਈ।
ਅੱਛਾ।
ਹਾਂ, ਸਭ ਕੁਛ ਹੋਇਆ ਵਾ, ਤੜਕਾ ਹੀ ਲਾਣਾ।
ਚਲੋ ਫਿਰ।
ਚਲੋ ਆਪਾਂ ਚੱਲਦੇ ਆਂ।
ਚਲੋ ਫਿਰ ਚੱਲਦੇ ਆਂ ਰੋਪੜ।
ਹੋ ਜਾਈਏ ਫਟਾਫਟ ਰੈਡੀ, ਫਿਰ ਹੋ ਜਾਈਏ ਨਾ।
ਰੈਡੀ ਹੋ, ਜਲਦੀ ਪਾਓ ਕੱਪੜੇ।
ਹਾਂ, ਮੈਂ ਪਰਚੀ ਕਟਾਈ ਵੀ ਉੱਥੇ ਡਾਕਟਰ ਕੋਲ, ਚਲੋ ਪਹਿਲਾਂ ਉੱਥੇ ਚੱਲਦੇ ਆਂ।
ਚਲੋ ਫਿਰ ਮਿਲਦੇ ਆਂ ਜੀ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਪਹੁੰਚ ਗਏ ਰੋਪੜ।
ਮੈਡਮਾਂ ਕਹਿੰਦੀਆਂ ਭਾਈ ਜੁਐਲਰੀ ਦੇਖਣੀ ਆ, ਹੈਂ। ਇੱਧਰ ਲੱਗੀਆਂ ਹੋਈਆਂ ਵਿਚਾਰ ਵਟਾਂਦਰਾ ਕਰਨ। ਹੁਣ ਪਤਾ ਨਹੀਂ ਭਾਈ ਕਿਆ ਲੈਣਾ ਇਹਨਾਂ ਨੇ, ਕਿਆ ਨਹੀਂ ਲੈਣਾ, ਹੈਂ।
ਸਭ ਨਾਲੋਂ ਮਹਿੰਗਾ ਪੀਸ ਦਿਖਾ ਦਿਓ।
ਅੱਛਾ।
2-4 ਲੱਖ ਦਾ।
2-4 ਲੱਖ। ਲਓ ਜੀ, ਦੇਖੋ ਸੈੱਟ।
ਹਾਂ, ਆ ਵੀ ਸੋਹਣਾ ਹੈ।
ਇਹ ਪਾਉਣਾ ਕਾਹਦੇ ਨਾਲ ਆ ਇਹ?
ਨਾ ਦੇਖਦੇ ਆ ਕੁਛ ਹੈ ਨਹੀਂ। ਗਾਊਨ ਨਾਲ।
ਗਾਊਨ ਨਾਲ।
ਫੋਟੋ ਸ਼ੂਟ ਜਿਹਾ ਕਰਾਉਣਾ ਇੱਕ।
ਅੱਛਾ।
ਤੇ ਇਹਦੇ ਨਾਲ ਝੁਮਕੀ ਹੈ ਦੀਦੀ।
ਇੱਕ ਚੀਜ਼ ਹੈਵੀ ਹੋਣੀ ਚਾਹੀਦੀ ਮੰਮੀ ਨੇ ਕੰਨਾਂ ਦੇ।
ਕੰਨਾਂ ਦੇ ਹੈ ਨਹੀਂ।
ਬਸ ਕੰਨਾਂ ਦੇ ਉਹ ਪਾਏ ਹੋਏ ਆ।
ਇੱਧਰ ਨੂੰ ਤਾਂ ਦਿਖਾ।
ਇਹ ਠੀਕ ਹੈ ਇਹ। ਮੈਂ ਤਾਂ ਊਂ ਦੇਖਦੀ ਟਰਾਈ ਕਰਕੇ, ਊਂ ਤਾਂ ਠੀਕ ਹੈ ਇਹ।
ਹਾਂ ਦੀਦੀ, ਸਾਰੇ ਲਾਈਟ ਵੇਟ ਹੈ, ਚਾਲੀ ਦੀਦੀ ਇੱਦਾਂ ਦੇ।
ਇਹਦਾ ਇਹਦੇ ਕੰਨਾਂ ਵਾਲੇ।
ਕੰਨਾਂ ਵਾਲੇ ਵੀ ਪਏ ਆ ਪਿਆਰੇ, ਕਾਪਰ ਗਾਊਨ ਨਾਲ ਇੱਦਾਂ ਦੇ ਵੀ
ਦੇਖ ਲਓ ਫਿਰ ਆਹ ਦੇਖਣਾ ਜੇ, ਇੱਕ ਮਿੰਟ।
ਤੂੰ ਹੈਵੀ ਨਾ ਦੇਖ, ਹੈਵੀ ਨਾ ਦੇਖ।
ਉਹ ਹੈਵੀ ਨੂੰ ਇਹ ਕਿਆ, ਇਹ ਕਿਆ ਸੋਨ ਆ?
ਨਹੀਂ, ਸਮਝ।
ਮੈਂ ਸਮਝਦੀ ਹਾਂ, ਨਹੀਂ ਪਾਣਾ।
ਦੀਦੀ ਨੇ ਪਾਣਾ।
ਇਹਦੀ ਮਰਜ਼ੀ ਨਹੀਂ ਚੱਲਣ ਦੇਣੀ ਫਿਰ ਅਸੀਂ।
ਮਰਜ਼ੀ ਨਹੀਂ ਚੱਲਣ ਦੇਣੀ।
ਇਹ ਮਰਜ਼ੀ ਸਾਡੀ ਚੱਲੇ। ਆਹ ਚੀਜ਼ ਨਾ ਪਾਈ ਵੀ ਜਚੇ ਇਹਦੇ ਗਾਊਨ ਦੇ ਨਾਲ।
ਜੀ ਹਾਂਜੀ।
ਹਾਂ, ਵਧੀਆ ਲੱਗਦਾ।
ਇੱਧਰ ਨੂੰ ਕਰੋ ਦੀਦੀ।
ਆਹਾ।
ਨੈਕ ਥੋੜਾ, ਇੱਕ ਮਿੰਟ ਦੀਦੀ। ਇਹ ਆਏਗਾ ਇੱਥੇ। ਨੈਕ ਕਰੋ ਉੱਪਰ। ਇਹ ਆਏਗਾ।
ਸ਼ੀਸ਼ਾ ਦਿਖਾਇਓ ਮੈਨੂੰ, ਸ਼ੀਸ਼ਾ।
ਕਵਰ ਕਰੋ ਜੀ।
ਸ਼ੀਸ਼ਾ ਕਿੱਥੇ, ਸ਼ੀਸ਼ਾ? ਦੇਖ।
ਨਹੀਂ ਬਸ, ਇਹ ਦੀਦੀ ਹੋਰ ਹੀ ਤਰ੍ਹਾਂ ਦਾ ਇੰਨਾ ਬੜਾ।
ਨਹੀਂ।
ਉਹ ਹੁਣ ਪਤਾ ਗੱਲ ਕਿਆ ਏ?
ਇੰਨਾ ਬੜਾ।
ਮੇਰੀ ਗੱਲ ਸੁਣ।
ਉਹ ਹੇਠਾਂ ਤੇ ਜਿਹੜੀ ਚੀਜ਼ ਪਾਣੀ ਉਹ ਪਾਈ।
ਹਾਂ, ਉਹ ਚੀਜ਼ ਗੱਲ ਵਧੀਆ ਲੱਗਣਾ ਇਹ।
ਇਹ ਸੂਟ ਨਾਲ ਨਹੀਂ, ਗਾਊਨ ਨਾਲ।
ਤੁਹਾਡਾ ਮੇਕਅਪ ਵਗੈਰਾ ਵੀ ਹੋਣਾ ਨਾ, ਮਤਲਬ ਹੇਅਰ ਸਟਾਈਲ ਹੋਣਾ, ਉਸ ਹਿਸਾਬ ਨਾਲ ਗਾਊਨ ਦੇ ਨਾਲ ਬਹੁਤ ਸੋਹਣਾ ਲੱਗਣਾ।
ਬਿਲਕੁਲ, ਇਹ ਜਦ
ਚੀਜ਼ ਤਾਂ ਵੈਸੇ ਚੱਲਦੀ ਹੈ।
ਚੱਲ ਐਂ ਕਰ, ਮੇਰੀ ਗੱਲ ਸੁਣ, ਤੈਨੂੰ ਪਸੰਦ ਆ ਇਹ, ਆਪਾਂ ਲੈ ਜਾਂਦੇ ਹਾਂ, ਠੀਕ ਹੈ? ਘਰ ਇੱਕ ਜਿਹੜਾ ਮੈਂ ਹੋਰ ਦੇਖਿਆ, ਦੋਹਾਂ ਚ ਇੱਕ ਸਿਲੈਕਟ ਕਰ ਲਈ।
ਉਹ ਮੈਂ ਰੈਂਟ ਤੇ ਚੜਾਈ ਉਹ ਮੈਂ।
ਤੇਰੀ ਮੈਂ
ਹੈਂ?
ਉਹ ਮੈਂ ਰੈਂਟ ਤੇ ਚੜਾਈ।
ਬਸ ਕਰਤਾ ਹੁਣ ਕਿਸੇ ਨੂੰ ਬੁੱਕ, ਤੁਸੀਂ ਪਾ ਲਿਓ।
ਹਾਂ, ਉਹ ਮੈਂ ਨਾ ਰੈਂਟ ਤੇ ਚੜਾਈ, ਮੈਨੂੰ ਪਤਾ, ਫਿਰ ਮੈਨੂੰ ਪਤਾ ਨਹੀਂ ਤਾਂ ਆਹ ਵਧੀਆ ਲੱਗਦਾ ਤੈਨੂੰ ਨਾ, ਪੁੱਟੀ ਪਾਟੀ ਕਰਕੇ ਪਾਵਾਂ, ਮੈਨੂੰ ਪਤਾ ਲੱਗੂਗਾ ਕਿਵੇਂ ਦਾ ਲੱਗਦਾ ਕਿ ਨਹੀਂ। ਜੇ ਫਿਰ ਮਾੜਾ ਲੱਗੂਗਾ ਫਿਰ ਦੱਸੀ।
ਚੱਲ
ਠੀਕ। ਸੋਹਣਾ ਲੱਗਣਾ ਹੈ, ਪਿਆਰਾ ਲੱਗਣਾ ਹੈ। ਹਲਕਾ ਨਹੀਂ ਹੈਗਾ, ਅੱਛਾ।
ਕਿੰਨੇ ਦਾ ਇਹ?
ਉਹ ਤਾਂ ਕੋਈ ਨਹੀਂ, ਰੇਟ ਤਾਂ ਲੱਗ ਜਾਏਗਾ।
ਫਿਰ ਵੀ ਮੈਨੂੰ
ਉਹ ਕੋਈ ਨਹੀਂ ਦੀਦੀ।
ਲਓ ਜੀ, ਪਹੁੰਚ ਗਏ ਸੰਜੇ ਬੇਕਰੀ ਤੇ।
ਲਓ ਜੀ, ਗਿਫਟ, ਸੌਰੀ, ਗਿਫਟ ਕਹਿ ਤਾ, ਕੇਕ ਬਹੁਤ ਸੋਹਣੇ ਸੋਹਣੇ ਆ, ਹੈਂ।
ਹੁਣ ਜੇ ਵੀਰ ਦਾ ਜਵਾਬ ਦੇ ਤਾਂ ਦੇਖੀ।
ਕਾਹਨੂੰ ਜਵਾਬ?
ਉਹ ਵੀਰ ਨੂੰ ਕਿਹਾ ਵੀ ਮੌਮ ਟੂ ਬੀ ਵਾਲਾ ਨਾ ਇੱਕ ਬੈਚ ਹੁੰਦਾ ਹੈ।
ਹਾਂ।
ਵੀ ਉਹ ਲੈਣਾ।
ਹੈਗਾ, ਹੈਗਾ।
ਹੈਗਾ।
ਹੈਗਾ ਏ, ਹੱਦ ਹੋ ਗਈ ਭਾਜੀ, ਕਿਤੇ ਜਵਾਬ ਦਿੰਦਾ।
ਮੇਰੇ ਸਰਦਾਰ ਨੇ ਪਾਉਣਾ ਨਹੀਂ ਨਾ, ਤਾਂ ਕੋਈ ਲੈ ਕੇ ਜਾਣ ਦਾ ਫਾਇਦਾ ਨਹੀਂ, ਮੈਨੂੰ ਪਤਾ।
ਹਾਂ, ਲੈ ਚੱਕ।
ਫਾਦਰ ਵਾਲਾ।
ਹੈਗਾ ਜੀ, ਡੈਡ ਟੂ ਬੀ ਵੀ ਹੈਗਾ।
ਪੁੱਛ ਲਓ ਇਹਨਾਂ
ਉਹ ਨਹੀਂ ਮਹਾਰਾਜ ਜੀ, ਆਹੀ ਮੌਮ ਵਾਲੀ ਠੀਕ ਆ।
ਐ ਜਿਵੇਂ ਸਕੂਲ ਚ ਨਹੀਂ ਪਾਉਂਦੇ ਹੁੰਦੇ।
ਨਾ, ਨਾ।
ਆ ਕਿਆ ਪਵਾਤਾ ਦੱਸ ਮੇਰੇ ਲੜਦੇ ਲੜਦੇ ਨੇ ਕਹਿਣਾ ਕਿਆ ਪਵਾਤਾ, ਚਾਹ ਵੀ ਨਹੀਂ ਪਵਾਤਾ।
ਮੈਨੂੰ ਨਹੀਂ ਲੋੜ ਹੈਗੀ, ਤੁਸੀਂ ਉਹ ਪਾ ਲਓ।
ਹੋਰ ਕੁਛ ਨਹੀਂ।
ਹੋਰ ਕਿਆ ਲੈਣਾ ਏ?
ਵੈਸੇ ਤਾਂ ਉਹ ਡੈਕੋਰੇਸ਼ਨ ਵਾਲੇ ਨੇ ਕਰ ਦੇਣਾ ਸਾਰੀ ਗੱਲ ਉਹਦੇ ਨਾਲ।
ਡੈਕੋਰੇਸ਼ਨ ਵਾਲਾ ਕਰਿਆ ਕੋਈ?
ਕਰਿਆ, ਮੈਂ ਤੁਹਾਨੂੰ ਦੱਸਦੀ ਆ ਫਿਰ ਉਹ ਕਿੰਨੇ ਪੈਸੇ ਮੰਗਦਾ, ਜੇ ਤੁਹਾਨੂੰ ਠੀਕ ਲੱਗਿਆ ਫਿਰ ਆਪਾਂ ਕਰ ਲਾਂਗੇ।
ਠੀਕ ਹੈ।
ਉਹ ਸਟਿੱਕਰ ਸਟੁੱਕਰ ਦੇ ਵੀ ਇੱਕ ਬॉय ਵਾਲਾ, ਇੱਕ ਬੇਬੀ ਵਾਲਾ, ਉਹ ਪੁੱਛੋ, ਉਹ ਹੋਗੇ ਸਟਿੱਕਰ ਇਹਦੇ ਕੋਲ?
ਆ ਵੇ, ਇਹਦਾ ਬੈਲੂਨ ਆ।
ਵੀਰ, ਉਹ ਹੋਣਗੇ, ਇੱਕ ਬॉय ਵਾਲਾ ਸਟਿੱਕਰ ਹੁੰਦਾ, ਇੱਕ ਗਰਲ ਵਾਲਾ ਸਟਿੱਕਰ ਹੁੰਦਾ ਹੈ।
ਤੁਸੀਂ welcome ਕਰਨਾ ਨਾ, ਤੁਹਾਨੂੰ welcome ਲਈ ਦੇ ਦਿੰਦੇ ਆ ਵਧੀਆ।
Welcome ਨਹੀਂ ਕਰਨਾ ਹਲੇ।
ਬੇਬੀ
welcome ਕਿੱਥੇ ਕਰ ਲੂੰਗੇ?
ਮੈਂ ਤੁਹਾਨੂੰ ਉਹਦੇ ਲਈ ਵੀ ਦੇ ਦਿੰਦਾ, it's a boy, it's a girl ਦੇ ਬੈਲੂਨ।
ਹਾਂ, ਬਸ।
ਪੈਰ ਦੇ ਬੈਲੂਨ ਔਰ ਬੱਗੀ ਵਗੈਰਾ।
ਬੈਲੂਨ ਨਹੀਂ ਚਾਹੀਦੇ।
ਚਿੱਟਾਂ ਹੁੰਦੀਆਂ ਉਹ।
ਨਹੀਂ, ਚਿੱਟਾਂ ਨਹੀਂ ਹੁੰਦੀਆਂ।
ਹਾਂ।
ਬਾਹਾਂ ਹੁੰਦੀਆਂ ਉਹ।
ਮੈਂ ਸਮਝ ਗਿਆ।
ਉਹ ਤਾਂ ਬਣਾਉਣੀਆਂ ਹੀ ਪੈਣੀਆਂ ਹਨਾ ਜੀ।
ਇਹ ਮੇਰੇ ਖਿਆਲ ਚ
ਬਣਾਉਣੀਆਂ ਨਹੀਂ ਆਉਂਦੀਆਂ ਹੈ ਜੀ, ਘੱਟ ਆਉਂਦੀਆਂ ਹੈ, ਪਰ ਸਪੈਸ਼ਲੀ।
ਉਹ ਮੇਰੀ ਗੱਲ ਸੁਣ ਮੇਰੀ, ਇੱਥੇ ਜਿਹੜੀ ਪ੍ਰਿੰਟ ਵਾਲੀ ਦੁਕਾਨ ਹੈ, ਉਹ ਚਿੱਟ ਉਹ ਦੇ ਸਕਦੇ ਹੋ?
ਪਤਾ ਕਰਨਾ।
ਪ੍ਰਿੰਟ ਕਢਵਾ ਲੈਂਦੇ ਆਪਾਂ।
ਪਤਾ ਕਰਨਾ, ਹਾਂ, ਪਤਾ।
ਹਨਾ, ਵੈਸੇ ਮੈਨੂੰ ਇਹ ਦੱਸਿਓ, ਗਮ ਵਾਲੀ ਚਿੱਟ ਮਿਲ ਜਾਂਦੀ ਹੁੰਦੀ ਇਹਨਾਂ ਦੇ?
ਪਤਾ ਕਰਨਾ ਪੈਣਾ ਜੀ ਇਹਨਾਂ ਨੂੰ, ਪੁੱਛਣਾ ਪੈਣਾ ਇੱਕ ਵਾਰ।
ਆਪਸ਼ਨ ਹੈਗੇ ਉਹ।
ਕਿਤੇ ਹੋਰ ਦੁਕਾਨਾਂ ਤੇ ਆਉਂਦੇ ਜਾਂਦੇ ਪਤਾ ਕਰ ਲੈਂਦੇ ਆ।
ਪਤਾ ਕਰ ਲਓ ਤੁਸੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ। ਜਿਹੜਾ ਤੁਸੀਂ ਇੱਕ ਵਾਰ ਦੀਦੀ ਦੇ ਕਾਲ ਆਈ ਸੀਗੀ, ਮੈਨੂੰ ਆਹ ਪਤਾ ਕਰ ਦਿਓ, ਜਿਹੜਾ ਤੁਸੀਂ ਮੈਨੂੰ ਕਿਹਾ ਸੀ, ਉਹ ਨਹੀਂ ਮਿਲਿਆ ਮੈਮ, ਉਹ ਨਹੀਂ ਪਤਾ ਕਰਿਆ, ਨਹੀਂ ਮੁਸ਼ਕਿਲ
ਉਹ ਤਾਂ ਲੁਧਿਆਣੇ ਵੀ ਨਹੀਂ ਮਿਲਿਆ, ਉਹ ਕਹਿੰਦੇ ਦਿੱਲੀ ਤੇ ਹੀ ਮਿਲਣਾ।
ਹਾਂ, ਹਾਂ, ਥੋੜਾ ਲੱਭਣਾ ਪੈਣਾ ਜੀ।
ਟਾਈਮ ਥੋੜਾ ਜਾ।
ਚਲੋ ਦਿੱਲੀ ਚੱਲੀਏ, ਤੁਰ ਪੋ। ਕੱਲ ਪਰਸੋਂ ਤੱਕ ਤਾਂ ਪਹੁੰਚਾਂਗੇ ਹੀ।
ਵਾਪਸ ਆ ਜਾਵਾਂਗੇ।
ਹੁਣ
ਹੋਰ ਕੁਛ ਤਾਂ ਨਹੀਂ ਲੈਣਾ, ਫਿਰ ਵੀ ਦੇਖ ਲੈ ਤੂੰ। ਹਾਂ, ਲੈ
ਇੱਕ ਫੁੱਲ ਹੀ ਉੱਤਰ ਗਿਆ, ਚੱਲ ਕੋਈ ਨਾ।
ਇੱਧਰ ਨੂੰ ਦਿਖਾ ਦਾਂ।
ਇੱਥੇ ਅਸੀਂ ਜੈਸਮੀਨ ਦਾ ਜੂੜਾ ਕਰ ਦੇਣਾ।
ਹੈਂ?
ਇੱਧਰ ਫੁੱਲ ਲਾ ਦੇਣੇ।
ਕੰਪਲੀਟ ਦਿਸ ਕੁਛ ਕੀ ਕਰੀਏ?
ਹੁਣ ਕਿਆ ਲੈਣਾ ਏ?
ਯਾਰ, ਉਹੀ ਦੇਖ ਰਹੇ ਆ, ਕੇਕ ਵੀ ਦੇਖੋ, ਕੇਕ ਵੀ ਕੱਟਣਾ 2 ਕਿਲੋ ਦਾ।
ਕੇਕ ਕਿਹੜਾ ਉਹ?
ਦੋ ਨਹੀਂ, ਕੇਕ ਜ਼ਿਆਦਾ ਆਣਾ ਚਾਹੀਦਾ।
2 ਕਿਲੋ ਦਾ।
ਨਾ, ਨਾ, 2 ਕਿਲੋ ਦਾ ਬਹੁਤ
ਮੈਂ ਉਹਨਾਂ ਨੂੰ ਵੀ ਪਾਉਣਾ।
ਨਹੀਂ, 2 ਕਿਲੋ ਦਾ ਕੇਕ ਬਹੁਤ ਹੋ ਜਾਂਦਾ, ਕੋਈ ਚੱਕਰ।
ਦੇਖੋ।
ਮੈਂ ਦੇਖਦੀ ਹਾਂ ਨਾ, ਮੈਨੂੰ ਪਤਾ।
ਲੈ, ਹੱਦ ਹੋ ਗਈ ਤਾਂ।
ਉਦਣ ਕਿੰਨਾ ਕੇਕ ਲਿਆਂਦਾ ਸੀਗਾ ਜਿੱਦਣ?
ਉਹ ਉਦਣ ਤਾਂ ਫਿਰ ਘਰ ਨੂੰ ਵੀ ਦੀਦੀ ਹੋਰਾਂ ਦੇ ਚਲੋ ਭੇਜਿਆ ਨਿਆਣਿਆਂ ਨੇ। ਹਾਂ।
ਘਰ ਨੂੰ ਗਿਆ ਨਹੀਂ।
ਉਹ ਤਾਂ ਇੰਨਾ ਇੰਨਾ ਕੁ ਸੀਗਾ।
ਉਹ ਤਾਂ ਨਹੀਂ ਗਿਆ, ਇੱਕ ਬਰਾਬਰ ਆ।
2 ਕਿਲੋ ਸੀਗਾ। ਫਿਰ ਤੁਸੀਂ ਆਪਣਾ ਦਿਮਾਗ ਲਗਾਓ ਵੀ 2 ਕਿੱਲੇ ਨਾਲ ਉੱਥੇ ਘਾਲਾ ਮਾਲਾ ਹੋ ਗਿਆ, ਫਿਰ ਕਿੰਨਾ ਕੇਕ ਚਾਹੀਦਾ? ਫੈਮਿਲੀ ਫਿਰ ਜਾਂ ਤਾਂ ਐ ਕਰਿਓ, ਕੇਕ ਫੜ ਲਿਓ ਤੇ ਇੱਕ ਇੱਕ ਚਮਚ ਭਾਈ ਉਰੀ ਖਾ ਲਾ, ਦੋਵੇਂ ਕੌਲੀ ਚ ਪਾ ਕੇ।
ਦੋ ਤੇ ਉੱਪਰ ਹੀ ਚਾਹੀਦਾ।
ਚੱਲ ਕੋਈ ਨਾ, ਦੇਖ ਲੈਂਦੇ ਆ।
ਦੇਖ ਲਓ ਫਿਰ।
ਦੇਖ।